ਪਿਛਲੇ ਕੁਝ ਸਮੇਂ ਤੋਂ ਅ, ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਟ੍ਰੈਫਿਕ ਨੂੰ ਰੈਗੂਲੇਟ ਕਰਨ ਵਾਸਤੇ ਵੱਖਰੇ ਵੱਖਰੇ ਉਪਰਾਲੇ ਜਿਹੜੇ ਉਹ ਕਰਵਾਏ ਗਏ ਸੀਗੇ, ਜਿਹਦੇ ਵਿੱਚੋਂ ਸਾਡੇ ਜਲੰਧਰ ਸ਼ਹਿਰ ਦੇ ਵਿੱਚ ਸਤਾਰਾਂ ਜ਼ੋਨ ਸੀਗੇ ਜਿਹੜੇ ਨੋ ਟੋਲਰੈਂਸ ਜ਼ੋਨ ਸੀਗੇ। ਉਹਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਤੇ ਇਹ ਵੀ ਸੀਗਾ ਵੀ ਦੁਕਾਨਦਾਰਾਂ ਨੇ ਦੁਕਾਨਾਂ ਦੇ ਬਾਹਰ ਸਮਾਨ ਜਿਹੜਾ ਉਹ ਲਾਇਆ ਹੋਇਆ ਸੀਗਾ, ਜਿਹੜੀਆਂ ਪਾਰਕਿੰਗ ਵਾਲੀਆਂ ਜਗ੍ਹਾ ਸੀਗੀਆਂ ਉਹਨਾਂ ਤੇ ਵੀ ਸਮਾਨ ਲਗਾਇਆ ਸੀਗਾ ਸੀਗਾ ਔਰ ਬਹੁਤ ਸਾਰੇ ਹੁਣ ਜਿਹੜੇ ਸਾਡੇ ਤਕਰੀਬਨ ਜਿਹੜੇ ਸਤਾਰਾਂ ਨੋ ਟੋਲਰੈਂਸ ਜ਼ੋਨ ਹੈਗੇ ਆ, ਉਹ ਬਿਲਕੁਲ ਕਲੀਅਰ ਹੈਗੇ ਆ। ਉਹਦੇ ਵਿੱਚ ਦੁਕਾਨਦਾਰ ਵੀ ਖੁਸ਼ ਆ। ਜਿਹੜੇ ਫੁੱਟਪਾਥ ਸੀਗੇ, ਉਹ ਵੀ ਦੁਕਾਨਦਾਰਾਂ ਨੇ ਇਨਕਰੋਚਮੈਂਟ ਕੀਤੀ ਹੋਈ ਸੀਗੀ, ਉਹ ਪ੍ਰੋਪਰ ਜਿਹੜੇ ਆ ਜਿਹੜੇ ਫੁੱਟਪਾਥ ਉਹ ਸਾਰੇ ਕਲੀਅਰ ਹੋ ਗਏ ਆ। ਜਿਹੜੀਆਂ ਕੁਝ ਜਗ੍ਹਾ ਐਵੇਂ ਦੀਆਂ ਸੀਗੀਆਂ ਜਿਹਦੇ ਵਿੱਚ ਵੈਂਡਰਸ, ਜਿਹੜੀਆਂ ਰੇਹੜੀਆਂ ਵਾਲੀਆਂ ਸੀਗੀਆਂ, ਉਹਨਾਂ ਨੂੰ ਜਿਹੜੀਆਂ ਅ, ਜਗ੍ਹਾ ਸੀਗੀਆਂ ਉਹ ਈਅਰ ਮਾਰਕ ਕਰਕੇ ਦਿੱਤੀਆਂ ਸੀਗੀਆਂ, ਜਿਵੇਂ ਕਿਊ ਕੀਰੋ ਮਾਲ ਵਗੈਰਾ ਹੋ ਗਿਆ, ਉੱਥੇ ਲਾਈਟਿੰਗ ਲਾ ਕੇ ਪ੍ਰੋਪਰ ਜਿਹੜੇ ਸੀਗੇ ਇਹਨਾਂ ਨੂੰ ਜਿਹੜੀਆਂ ਈਅਰ ਮਾਰਕ ਕਰਕੇ ਜਿਹੜੀਆਂ ਰੇਹੜੀਆਂ ਸ਼ਿਫਟ ਕਰਾਈਆਂ ਸੀਗੀਆਂ। ਔਰ ਕੁਝ ਜਗ੍ਹਾ ਤੇ ਐਵੇਂ ਦੀਆਂ ਹੈਗੀਆਂ ਸੀਗੀਆਂ ਜਿੱਥੇ ਪਾਰਕਿੰਗ ਦੇ ਵਿੱਚ ਬੋਰਡ ਵਗੈਰਾ ਲਾ ਕੇ ਜਿਹੜੀਆਂ ਸਾਈਡਾਂ ਤੇ ਲਾਈਨਾਂ ਹੁੰਦੀਆਂ ਤੇ ਤਕਰੀਬਨ ਸਾਰੀਆਂ ਖਾਲੀ ਹੋ ਗਈਆਂ, ਜਿਹਦੇ ਨਾਲ ਜਿਹੜੀ ਟ੍ਰੈਫਿਕ ਆ ਉਹ ਕਾਫੀ ਹੁਣ ਸਮੂਥ ਚੱਲਦੀ ਆ। ਔਰ ਸਾਡੀ ਕੋਸ਼ਿਸ਼ ਆ ਟ੍ਰੈਫਿਕ ਪੁਲਿਸ ਦੀ ਕਿ ਜਿਹੜੀ ਡੇਲੀ ਦੀ ਜਿਹੜੀ ਇਹ ਡਰਾਈਵ ਆ ਇਨਕਰੋਚਮੈਂਟ ਦੇ ਟ੍ਰੈਫਿਕ ਨੂੰ ਰੈਗੂਲੇਟ ਕਰਾਉਣਾ, ਉਹ ਵੱਧ ਤੋਂ ਵੱਧ ਜਿਹੜੀ ਸਾਡੀ ਡੇਲੀ ਦੀਆਂ ਚੱਲਣਗੀਆਂ। ਹੁਣ ਮੈਂ ਔਰ ਮੇਰੇ ਜਿੰਨੇ ਚਾਰ ਸਾਡੇ ਜ਼ੋਨ ਆ, ਨਾਲ ਸਾਡੇ ਡੀਐਸਪੀ, ਸਾਡੇ ਐਡਮਿਨ ਜਿਹੜੇ ਇੰਸਪੈਕਟਰ ਰਸ਼ਮਿੰਦਰ ਜੀ ਆ, ਅਸੀਂ ਤਕਰੀਬਨ ਅੱਜ ਸਵੇਰ ਤੋਂ ਹੀ ਲੱਗੇ ਹੋਏ ਆ ਆਪਣੇ ਜਲੰਧਰ ਦੇ ਵਿੱਚ ਵੱਖ-ਵੱਖ ਏਰੀਆ ਜਿੱਥੇ ਟ੍ਰੈਫਿਕ ਦੀ ਕੰਜੈਸ਼ਨ ਆ। ਔਰ ਸਾਡੀ ਪਹਿਲੀ ਪ੍ਰਾਇਓਰਟੀ ਹੋਊਗੀ ਟ੍ਰੈ- ਅਮ ਜਲੰਧਰ ਦੇ ਵਿੱਚ ਜਿੱਥੇ ਵੀ ਕਿਤੇ ਜਾਮ ਲੱਗੂਗਾ, ਕੋਈ ਇਵੇਂ ਦਾ ਨਹੀਂ ਹੋਊਗਾ ਕਿ ਸਾਡਾ ਮੁਲਾਜ਼ਮ ਕੋਈ ਚਲਾਨ ਕੱਟੂਗਾ। ਸਾਡਾ ਪਹਿਲਾ ਪ੍ਰਾਇਓਰਟੀ ਹੋਊਗੀ ਟ੍ਰੈਫਿਕ ਜਿਹੜਾ ਚਲਾਨ ਅ, ਅ, ਜਿਹੜੀ ਟ੍ਰੈਫਿਕ ਦੀ ਕੰਜੈਸ਼ਨ ਹੁੰਦੀ ਆ ਉਹਨੂੰ ਰੈਗੂਲੇਟ ਕਰਾਉਣ ਦੀ।
ਮੈਡਮ, ਕਿੰਨੇ ਜ਼ੋਨ ਇੰਚਾਰਜ ਨੇ ਜਲੰਧਰ?
ਤਕਰੀਬਨ ਸਾਡੇ ਜ਼ੋਨ ਚਾਰ ਚਾਰ ਜ਼ੋਨ ਚਾਰ ਹੈ। ਚਾਰ ਜ਼ੋਨਾਂ ਦੇ ਵਿੱਚ ਇਸ ਜਲੰਧਰ ਸ਼ਹਿਰ ਦੀ ਜਿਹੜੀ ਟ੍ਰੈਫਿਕ ਦੇ ਅ, ਚਾਰ ਜ਼ੋਨਾਂ ਵਿੱਚ ਵੰਡਿਆ ਹੋਇਆ। ਉਹਦੇ ਉੱਪਰ ਇੱਕ ਇੰਸਪੈਕਟਰ ਸਾਡੇ ਐਡਮਿਨ ਹੈਗੇ ਆ ਜਿਹੜੀਆਂ ਸਾਡੇ ਸਾਰੇ ਏਰੀਏ ਦਾ ਧਿਆਨ ਰੱਖਦੇ ਆ, ਕਿੱਥੇ ਕਿਹੜੀ ਪ੍ਰੋਬਲਮ ਹੁੰਦੀ ਆ, ਕਿੱਥੇ ਮੂਵਮੈਂਟ ਕਰਨੀ ਹੁੰਦੀ ਆ। ਈਵਨ ਕਿ ਜਿਹੜੀ ਸਾਡੀ ਆ ਪੀਸੀਆਰ ਵਗੈਰਾ ਐਮਰਜੈਂਸੀ ਈਆਰਐਸ ਜਿਹੜੀ ਹੈਗੀ ਆ, ਉਹ ਵੀ ਜਿਹੜੀ ਸਾਡੀ ਟ੍ਰੈਫਿਕ ਦੇ ਨਾਲ ਜਿਹੜੀ ਪੂਰੀ ਹੈਲਪ ਕਰਦੀ ਆ। ਕਰੀਬ ਸਾਡੇ ਚਾਰ ਸੌ ਦੇ ਕੋਲੇ ਮੁਲਾਜ਼ਮ ਹੈਗੇ ਆ ਜਿਹੜੇ ਸਾਰੇ ਸ਼ਹਿਰ ਨੂੰ ਟ੍ਰੈਫਿਕ ਨੂੰ ਰੈਗੂਲੇਟ ਕਰਦੇ ਆ।
ਕੋਈ ਹਦਾਇਤਾਂ ਜਾਰੀ ਕੀਤੀਆਂ ਹੁਣ ਜ਼ੋਨ ਇੰਚਾਰਜ ਨੂੰ?
ਦੇਖੋ, ਉਹਦੇ ਵਿੱਚ ਬਿਲਕੁਲ ਸਾਡੀਆਂ ਸਾਫ਼ ਹਦਾਇਤਾਂ ਹੈਗੀਆਂ। ਸਾਡਾ ਪਹਿਲਾ ਕੰਮ ਹੈਗਾ ਵਾ ਕਿਸੇ ਵੀ ਪਬਲਿਕ ਪਰਸਨ ਜਿਹੜੇ ਕਈ ਪ- ਹੁੰਦੇ ਆ ਕਾਰ ਦੇ ਵਿੱਚ ਪ੍ਰੋਪਰ ਇੱਕ ਫੈਮਿਲੀ ਆਉਂਦੀ ਆ, ਕਿਸੇ ਨੂੰ ਹਰਾਸਮੈਂਟ ਨਹੀਂ ਕਰਨੀ, ਬਾਹਰੋਂ ਗੱਡੀਆਂ ਦੇ ਚਲਾਨ ਨਹੀਂ ਕਰਨੇ। ਔਰ ਖਾਸ ਕਰਕੇ ਜਿਹੜਾ ਸਾਡੇ ਬੁਲਟ ਪਟਾਕੇ ਆ, ਜਿਨ੍ਹਾਂ ਨੇ ਸਲੈਂਸਰ ਜਿਹੜੇ ਮੋਡੀਫਾਈਡ ਕਰਾਏ ਹੋਏ ਆ, ਕੋਈ ਐਵੇਂ ਦੇ ਜੇ ਟ੍ਰਿਪਲ ਰਾਈਡਿੰਗ ਹੋ ਗਏ, ਬਹੁਤ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਮੇਰੇ ਇੱਥੇ ਵੇਖਣ ਵਿੱਚ ਆਉਂਦੀਆਂ। ਬਹੁਤ ਸਾਰੇ ਲੋਕ ਆ ਜਦੋਂ ਡਰਾਈਵ ਕਰਦੇ ਆ, ਉਹ ਫੋਨ ਕੰਨ ਦੇ ਨਾਲ ਲਾ ਕੇ ਸਾਈਡ ਤੇ, ਜਿਵੇਂ ਟੂ ਵੀਲਰ ਤੇ ਬਾਈਕ ਤੇ ਹੁੰਦੇ ਤੇ ਸਾਈਡ ਤੇ ਕਰਦੇ ਆ। ਮੇਰੀ ਇਹ ਬੇਨਤੀ ਆ ਲੋਕਾਂ ਨੂੰ ਕਿ ਤੁਸੀਂ ਪਲੀਜ਼ ਐਵੇਂ ਦੀ ਕੋਈ ਕੰਮ ਨਾ ਕਰੋ, ਆਪਣੀ ਜਾਨ ਤੇ ਦੂਸਰੇ ਦੀ ਜਾਨ ਨੂੰ ਵੀ ਖਤਰੇ ਵਿੱਚ ਪਾਓਗੇ। ਔਰ ਇਹਦੇ ਨਾਲ ਇੱਕ ਹੋਰ ਮੇਰੀ ਬੇਨਤੀ ਆ ਦੁਕਾਨਦਾਰਾਂ ਨੂੰ, ਆਪਣਾ ਜਿੰਨਾ ਵੀ ਸਮਾਨ ਆ ਉਹ ਦੁਕਾਨਾਂ ਦੇ ਵਿੱਚ ਰੱਖੋ, ਫੁੱਟਪਾਥ ਬਿਲਕੁਲ ਖਾਲੀ ਰੱਖੋ। ਆਪਣੇ ਜਿੰਨੇ ਵੀ ਬੋਰਡ ਆ ਉਹ ਬਾਹਰ ਨਾ ਪਾਰਕਿੰਗ ਵਾਲੀ ਜਗ੍ਹਾ ਤੇ ਨਾ ਪਾਰਕਿੰਗ ਪਾਰਕਿੰਗ ਵਾਲੀ ਬ- ਜਗ੍ਹਾ ਤੇ ਨਾ ਲਾਓ, ਤਾਂ ਜੋ ਜਿਹੜੀ ਸ- ਅ, ਜਲੰਧਰ ਸ਼ਹਿਰ ਦੀ ਟ੍ਰੈਫਿਕ ਆ ਉਹਨੂੰ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਧੰਨਵਾਦ।